ਹੈਲੋ एवਰੀਵਨ, ਕਿਵੇਂ ਹੋ ਸਾਰੇ? I hope ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਲੋ ਜੀ, ਇੱਕ ਆਪਾਂ ਨਵੀਂ ਚੀਜ਼ ਤੁਹਾਨੂੰ ਦੱਸਣ ਲੱਗੇ ਆ ਸਰਦੀਆਂ ਦੇ ਵਾਸਤੇ, ਕਿਉਂਕਿ ਸਰਦੀਆਂ ਸ਼ੁਰੂ ਹੋ ਚੁੱਕੀਆਂ ਐ। ਉਹਦੇ ਲਈ ਆਪਾਂ ਨੇ ਸਕਿਨ ਕੇਅਰ ਦੇ ਲਈ ਬਹੁਤ ਚੰਗਾ, ਮਤਲਬ ਕੀ ਚੀਜ਼ ਫਾਇਦੇਮੰਦ ਹੈ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ, ਹਨਾ। ਤੇ ਲੋ ਜੀ, ਉਹਦੇ ਲਈ ਆਪਾਂ ਨੇ ਜਿਵੇਂ ਹੁਣ ਆਪਣੀ ਸਕਿਨ ਹੈ, ਹਨਾ, ਇਹ ਲਟਕਦੀ ਨਹੀਂ ਹੈਗੀ, ਝੁਰੜੀਆਂ ਨਹੀਂ ਪੈਂਦੀਆਂ, ਸਕਿਨ ਆਪਣੀ ਟਾਈਟ ਰਹਿੰਦੀ ਹੈ ਔਰ ਸਕਿਨ ਤੇ ਗਲੋ ਵੀ ਆਉਂਦਾ ਹੈ, ਹਨਾ। ਔਰ ਫਟੀ ਫਟੀ ਜੀ ਰੁੱਖੀ ਤਵਚਾ ਨਹੀਂ ਰਹਿੰਦੀ, ਜਿਵੇਂ ਰੁੱਖਾ ਰੁੱਖਾ ਪੰਜਾ ਹੁੰਦਾ ਨਾ, ਉਹ ਚੀਜ਼ ਨਹੀਂ ਹੁੰਦੀ। ਉਹਦੇ ਲਈ ਆਪਾਂ ਨੇ ਕਿਹੜੀ ਚੀਜ਼ਾਂ ਯੂਜ਼ ਕਰਨੀਆਂ, ਮੈਂ ਤੁਹਾਨੂੰ ਦੱਸ ਦਿੰਨੀ ਹੈ। ਤੇ ਇੱਧਰ ਆਪਾਂ ਨੇ ਲਿਆ ਨਾਰੀਅਲ, ਜੋ ਕਿ ਮੈਂ ਗਰਮ ਕਰਿਆ ਪਾਣੀ ਦੇ ਵਿੱਚ, ਕਿਉਂਕਿ ਇਹ ਨਾ ਮੇਰੇ ਕੋਲ ਘਰ ਦਾ ਵਧੀਆ ਨਾਰੀਅਲ ਤੇਲ ਹੈ। ਇਹ ਪਿੰਗਲਿਆ ਹੋਇਆ ਨਹੀਂ ਹੈਗਾ, ਯਾਨੀ ਕਿ ਮਤਲਬ ਕੈੜਾ ਹੋਇਆ ਹੋਇਆ ਠੰਡ ਕਰਕੇ, ਇਸ ਕਰਕੇ ਮੈਂ ਗਰਮ ਪਾਣੀ ਦੇ ਵਿੱਚ ਡੱਬੀ ਧਰਤੀ, ਪਿੰਗਲ ਗਿਆ ਇਹ। ਤੇ ਇੱਕ ਤਾਂ ਆਪਾਂ ਨੂੰ ਇਹ ਚੀਜ਼ ਚਾਹੀਦੀ ਹੈ ਨਾਰੀਅਲ ਤੇਲ, ਔਰ ਦੂਜੀ ਚੀਜ਼ ਚਾਹੀਦੀ ਹੈ ਜੀ ਆਪਾਂ ਨੂੰ ਇੱਕ ਕੌਲੀ, ਮਤਲਬ ਕੌਲੀ ਤਾਂ ਚਾਹੀਦੀ ਹੈ। ਇਹ ਹੈ ਮੇਰੇ ਕੋਲ ਫਟਕੜੀ ਦਾ ਪਾਊਡਰ, ਜੋ ਕਿ ਮੈਂ ਬਰੀਕ ਪੀਸ ਕੇ ਨਾ ਗ੍ਰਾਈਂਡਰ ਦੇ ਵਿੱਚ ਛਾਣ ਕੇ ਰੱਖਿਆ ਹੋਇਆ। ਇੱਕ ਆਪਾਂ ਨੂੰ ਇਹ ਚੀਜ਼ ਚਾਹੀਦੀ ਹੈ, ਹਨਾ। ਤੇ ਲੋ ਜੀ, ਔਰ ਇੱਕ ਆਪਾਂ ਨੂੰ ਚਾਹੀਦਾ ਜੀ ਵਿਟਾਮਿਨ ਈ ਦਾ ਕੈਪਸੂਲ। ਇਹਨਾਂ ਤਿੰਨਾਂ ਚੀਜ਼ਾਂ ਨਾਲ ਆਪਾਂ ਬਣਾਵਾਂਗੇ ਜੀ ਮਟੀਰੀਅਲ, ਜੋ ਕਿ ਆਪਣੇ ਸਕਿਨ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਇੱਕ ਸੀਜ਼ਰ ਹੈ ਮੇਰੇ ਕੋਲ, ਤੇ ਚੀਜ਼ ਮੈਂ ਆਪਣੇ ਘਰ ਦੇ ਵਿੱਚ ਯੂਜ਼ ਕਰਦੀ ਹਾਂ, ਉਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਦੱਸ ਦਿੰਨੀ ਹਾਂ ਕਿਹੜੀ ਚੀਜ਼ ਮੈਂ ਅਪਲਾਈ ਕਰਦੀ ਹਾਂ ਫੇਸ ਤੇ, ਇੱਕਦਮ ਫੇਸ ਗਲੋ ਰਹਿੰਦਾ ਹੈ, ਝੁਰੜੀਆਂ ਨਹੀਂ ਪੈਂਦੀਆਂ ਤੇ ਤੁਹਾਡੀ ਉਮਰ ਨਾ ਬਿਲਕੁਲ ਤੁਸੀਂ 20 ਸਾਲ ਦੇ ਲੱਗੋਗੇ। ਜੇ ਤੁਸੀਂ 40 45 ਸਾਲ ਦੇ ਹੈਗੇ ਵੀ ਹੈ ਨਾ, ਤੁਸੀਂ 20 ਸਾਲ ਦੇ ਨਜ਼ਰ ਆਓਗੇ, ਹਨਾ। ਤੇ let's go, ਆਪਾਂ ਸਟਾਰਟ ਕਰਦੇ ਹਾਂ ਚੀਜ਼ਾਂ ਕਿਹੜੀਆਂ, ਹਨਾ। ਤੇ ਚਲੋ ਜੀ। ਲੋ ਜੀ, ਸਭ ਤੋਂ ਪਹਿਲਾਂ ਆਪਾਂ ਲੈਂਦੇ ਹਾਂ ਜੀ ਆਪਣੇ ਫੇਸ ਦੇ ਲਈ ਫਟਕੜੀ ਪਾਊਡਰ, ਜੋ ਕਿ ਮੈਂ ਸਿਰਫ ਇੰਨਾ ਕੁ ਲਿਆ, ਸਿਰਫ ਅਪਲਾਈ ਕਰਨਾ ਆਪਣੇ ਚਿਹਰੇ ਤੇ। ਇਹ ਆ ਫਟਕੜੀ ਪਾਊਡਰ, ਜੋ ਕਿ ਮੈਂ ਛਾਣ ਕੇ ਰੱਖਿਆ ਹੋਇਆ। ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਇੱਕ ਕੈਪਸੂਲ ਵਿਟਾਮਿਨ ਈ ਦਾ, ਇਹ ਵੀ ਆਪਾਂ ਵਿੱਚ ਪਾਵਾਂਗੇ ਇਹਦੇ ਵਿਟਾਮਿਨ ਈ ਦਾ ਕੈਪਸੂਲ। ਲੋ ਜੀ, ਥੋੜਾ ਜਿਹਾ ਕੱਟ ਦੋ। ਇਹ ਆਪਾਂ ਨੇ ਵਿਟਾਮਿਨ ਈ ਦਾ ਕੈਪਸੂਲ ਵਿੱਚ ਪਾਣਾ ਹੈ। ਵਿਟਾਮਿਨ ਈ ਦਾ ਕੈਪਸੂਲ ਆਪਾਂ ਨੇ ਪਾਇਆ ਵਿੱਚ। ਇਹ ਬਹੁਤ ਜ਼ਿਆਦਾ ਫਾਇਦੇਮੰਦ ਹੈ ਵਿਟਾਮਿਨ ਈ ਦਾ। ਮੋਸਟਲੀ ਤੁਸੀਂ ਕਿਤੇ ਮਰਜ਼ੀ ਪੜ੍ਹ ਲਓ ਜਾ ਕੇ, ਤੁਹਾਨੂੰ ਬਹੁਤ ਜ਼ਿਆਦਾ ਫਾਇਦੇ ਮਿਲਨੇ ਹੈ। ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਨਾਰੀਅਲ ਤੇਲ, ਜੋ ਕਿ ਮੈਂ ਹੁਣੇ ਹੁਣੇ ਪਿਘਲਾ ਕੇ ਹਟੀ ਹਾਂ, ਮੈਲਟ ਹੋਇਆ ਹੁਣੇ। ਇਹ ਮੈਂ ਨਾਰੀਅਲ ਤੇਲ ਹੈ ਜੀ ਘਰ ਦਾ ਪਿਓਰ, ਇਹ ਵਿੱਚ ਐਡ ਕਰਿਆ ਇਹਦੇ ਵਿੱਚ। ਹੁਣ ਆਪਾਂ ਇਹਨੂੰ ਮਿਲਾਵਾਂਗੇ। ਇਹ ਹੁਣ ਮਿਲਾਇਆ ਮੈਂ, ਇਹਦੇ ਵਿੱਚ ਥੋੜਾ ਜਿਹਾ ਫਟਕੜੀ ਪਾਊਡਰ ਹੋਰ ਪਾਉਂਦੇ ਆ, ਕਿਉਂਕਿ ਮੈਨੂੰ ਹਲਕਾ ਜਿਹਾ ਘੱਟ ਲੱਗ ਰਿਹਾ ਹੈ। ਤੇ ਲੋ ਜੀ, ਤਾਂ ਲੋ ਜੀ, ਇਹ ਵਾਲਾ ਘੋਲ ਹੈਗਾ ਜੋ ਆਪਾਂ ਨੇ ਇਹ ਰਲਾ ਲਿਆ। ਇੱਕ ਕਿਸਮ ਦਾ ਨਾ ਇਦਾਂ ਦਾ ਉਹ ਬਣ ਗਿਆ, ਕਿਆ ਕਹਿੰਦੇ ਆ ਉਹਨੂੰ, ਮਤਲਬ ਦਵਾਈ ਬਣ ਗਈ ਇੱਕ ਕਿਸਮ ਦੀ, ਹਨਾ, ਜੋ ਆਪਣੇ ਸਕਿਨ ਨੂੰ ਕਾਫੀ ਹੱਦ ਤੱਕ ਟਾਈਟ ਰੱਖੂਗੀ, ਗਲੋ ਹੋਊਗਾ ਔਰ ਤੁਹਾਡੀ ਸਕਿਨ ਤੇ ਨਾ ਜੋ ਕਹਿੰਦੇ ਆ ਰਿੰਕਲਸ ਹੈ, ਇਹ ਖਤਮ ਹੋ ਜਾਣੇ ਆ ਇਹਦੇ ਨਾਲ। ਤੇ ਹੁਣ ਮੈਂ ਤੁਹਾਨੂੰ ਦੱਸਦੀ ਆ ਕਿਵੇਂ ਲਾਣਾ ਇਹ। ਤੇ ਹੁਣ ਆਪਾਂ ਨੇ ਇਹਨੂੰ ਹੱਥ ਦੇ ਉੱਤੇ ਕੱਢ ਲੈਣਾ ਇਦਾਂ ਕਰਕੇ। ਇਹਦੇ ਨਾਲ ਆਪਾਂ ਨੇ ਮਸਾਜ ਕਰਨੀ ਹੈ ਜੀ, ਇਹਦੇ ਨਾਲ ਆਪਾਂ ਨੇ ਮਸਾਜ ਕਰਨੀ ਹੈ। ਇਹ ਦੇਖੋ, ਮੈਂ ਹੱਥ ਤੇ ਲੈ ਲਿਆ। ਇਹਦੇ ਵਿੱਚ ਕਿਆ ਤਿੰਨ ਚੀਜ਼ਾਂ ਪਾਣੀਆਂ ਜੀ। ਇੱਕ ਤੁਸੀਂ ਪਾਣਾ ਥੋੜਾ ਜਿਹਾ ਫਟਕੜੀ ਦਾ ਪਾਊਡਰ ਛਾਣ ਕੇ, ਫਟਕੜੀ ਦਾ ਪਾਊਡਰ ਛਾਣ ਕੇ ਪਾਣਾ ਥੋੜਾ ਜਿਹਾ ਚੁਟਕੀ ਕੁ, ਤੇ ਇੱਕ ਤੁਸੀਂ ਨਾਰੀਅਲ ਤੇਲ ਔਰ ਉੱਪਰ ਇੱਕ ਤੁਸੀਂ ਵਿਟਾਮਿਨ ਈ ਦਾ ਕੈਪਸੂਲ। ਸਿਰਫ ਤਿੰਨ ਚੀਜ਼ਾਂ ਦੇ ਨਾਲ ਤੁਹਾਡਾ ਚਿਹਰਾ ਫੇਸ਼ੀਅਲ ਘਰ ਬੈਠ ਕੇ ਤੁਸੀਂ ਕਰ ਸਕਦੇ ਹੋ। ਤੇ ਦੇਖੋ, ਇਹ ਮੈਂ ਇਦਾਂ ਕਰ ਲਿਆ, ਇਦਾਂ ਆਪਾਂ ਨੇ ਆਪਣੇ ਚਿਹਰੇ ਤੇ ਲਗਾਉਣਾ ਸ਼ੁਰੂ ਕਰ ਦੇਣਾ, ਹਨਾ। ਇਹ ਨਾ ਤੁਹਾਡੇ ਚਿਹਰੇ ਨੂੰ ਕਾਫੀ ਹੱਦ ਤੱਕ ਸੁੰਦਰ ਬਣਾਊਗਾ ਔਰ ਤੁਹਾਡੇ ਚਿਹਰੇ ਤੇ ਬਹੁਤ ਜ਼ਿਆਦਾ ਵਧੀਆ ਗਲੋ ਆਊਗੀ ਇਹਦੇ ਨਾਲ। ਤੇ ਤੁਸੀਂ ਜ਼ਿਆਦਾ ਚੀਜ਼ ਅਪਲਾਈ ਨਹੀਂ ਕਰਨੀ, ਸਿਰਫ ਤਿੰਨ ਚੀਜ਼ਾਂ ਦੇ ਨਾਲ ਤੁਹਾਡਾ ਚਿਹਰਾ ਬਿਲਕੁਲ ਵਧੀਆ ਬਣਨਾ ਹੈ। ਤੁਸੀਂ ਹੱਥਾਂ ਤੇ ਪੈਰਾਂ ਤੇ ਵੀ ਲਾ ਸਕਦੇ ਹੋ ਇਹਨੂੰ, ਹਨਾ, ਜਿੱਥੇ ਤੁਹਾਡਾ ਦਿਲ ਕਰਿਆ। ਮਤਲਬ ਇਹ ਇੱਕ ਕਿਸਮ ਦੀ ਨਾ ਸਕਰਬ ਕੀ ਤਰ੍ਹਾਂ ਲੱਗਦਾ ਹੈ, ਜਿਵੇਂ ਥੋੜਾ ਥੋੜਾ, ਕਿਉਂਕਿ ਖਰਦੜਾ ਹੁੰਦਾ ਨਾ, ਫਿਟਕੜੀ ਦਾ ਪਾਊਡਰ ਹੈ ਜਿਹੜਾ ਖਰਦੜਾ ਜਿਹਾ ਹੁੰਦਾ, ਉਹ ਤੁਹਾਨੂੰ ਬਿਲਕੁਲ ਸਕਰਬ ਦੀ ਤਰ੍ਹਾਂ ਲੱਗਣਾ ਹੈ। ਲੋ ਜੀ, ਇਹ 5 ਮਿੰਟ ਦੀ ਮਸਾਜ ਕਰਾਂਗੀ ਮੈਂ। ਮਿਲਦੇ ਹਾਂ ਜੀ ਆਪਾਂ 5 ਮਿੰਟ ਤੱਕ, ਠੀਕ ਹੈ? ਇੰਨੇ ਮੈਂ ਮਸਾਜ ਕਰ ਲਾਂ। ਸਿਰਫ 5 ਮਿੰਟ ਤੱਕ ਮਿਲਦੇ ਹਾਂ ਆਪਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਚਿਹਰਾ। 5 ਮਿੰਟ ਤੱਕ ਮਿਲਦੇ ਹਾਂ ਜੀ। ਲੋ ਜੀ, ਇਹ 5 ਮਿੰਟ ਹੋ ਗਏ ਮੈਨੂੰ ਤੇ ਹੁਣ ਤੁਸੀਂ ਮੇਰਾ ਚਿਹਰਾ ਦੇਖ ਸਕਦੇ ਹੋ। ਮੈਂ 5 ਮਿੰਟ ਦੀ ਮਸਾਜ ਕਰੀ ਆ ਪੂਰੀ, ਸਿਰਫ ਤਿੰਨ ਚੀਜ਼ਾਂ ਦੇ ਨਾਲ, ਹਨਾ। ਤੁਸੀਂ ਦੇਖ ਸਕਦੇ ਹੋ ਮੇਰਾ ਚਿਹਰਾ ਕਾਫੀ ਹੱਦ ਤੱਕ ਗਲੋ ਹੈ ਔਰ ਬਿਲਕੁਲ ਕੋਈ ਵੀ ਦਾਗ ਨਹੀਂ ਚਮਕ ਰਿਹਾ ਹੈਗਾ, ਹਨਾ। ਮੈਂ ਇਹੀ ਚੀਜ਼ਾਂ ਨਾ ਜੋ ਘਰ ਦੇ ਵਿੱਚ ਨੈਚੁਰਲੀ ਚੀਜ਼ਾਂ, ਇਹ ਚੀਜ਼ਾਂ ਦੇ ਨਾਲ ਹੀ ਯੂਜ਼ ਕਰਦੀ ਹਾਂ ਤੇ ਕਾਫੀ ਹੱਦ ਤੱਕ ਗਲੋ ਹੈ ਚਿਹਰੇ ਦੇ ਉੱਤੇ। ਔਰ ਮੈਂ ਸਿਰਫ ਘਰ ਜੋ ਆਪਣੀ ਨੈਚੁਰਲੀ ਚੀਜ਼ਾਂ ਹੁੰਦੀਆਂ ਘਰ ਦੇ ਵਿੱਚ ਹੀ, ਹਨਾ, ਕੋਈ ਆ ਗਿਆ ਤਾਂ 5-10 ਮਿੰਟ ਮੈਨੂੰ ਬ੍ਰੇਕ ਲੈਣਾ ਪਿਆ ਤੇ ਮੈਂ ਭੁੱਲ ਜਾਂਦੀ ਹਾਂ ਨਾ ਕਿੱਥੇ ਲਾਈਨ ਤੀ। ਤੇ ਬਾਕੀ ਚਿਹਰਾ ਮੇਰਾ ਕਾਫੀ ਹੱਦ ਤੱਕ ਗਲੋ ਹੈ ਔਰ ਮੈਨੂੰ ਵੀ ਸੱਚੀ ਇੰਨਾ ਕੌਨਫੀਡੈਂਸ ਹੋ ਗਿਆ ਕਿ ਮੈਂ ਆਪਣੇ ਘਰ ਦੇ ਵਿੱਚ ਪਈਆਂ ਚੀਜ਼ਾਂ ਯੂਜ਼ ਕਰਕੇ ਆਪਣੇ ਚਿਹਰੇ ਨੂੰ ਸਾਫ਼ ਕਰ ਸਕਦੀ ਹਾਂ, ਹਨਾ। ਤੇ ਕੋਈ ਵੀ ਰਿੰਕਲਸ ਨਹੀਂ ਹੈਗੇ ਔਰ ਚਿਹਰਾ ਤੁਹਾਡਾ ਇੱਕਦਮ ਡਲ ਨਹੀਂ ਹੈਗਾ, ਬਿਲਕੁਲ ਖਚਾ ਆ ਜਾਂਦਾ, ਲਟਕਦਾ ਨਹੀਂ ਹੈਗਾ ਚਿਹਰਾ ਤੁਹਾਡਾ। ਔਰ ਤੁਸੀਂ ਮੰਨੋਗੇ ਨਹੀਂ, ਮੇਰੀ ਏਜ 40 ਹੈ, ਲੇਕਿਨ ਤੁਸੀਂ 40 ਮੰਨੋਗੇ ਨਹੀਂ ਤੇ ਤੁਸੀਂ ਆਪਣੇ ਆਪ ਨੂੰ 20 ਸਾਲ ਦੇ ਨਜ਼ਰ ਪਾਓਗੇ, ਹਨਾ, ਮਤਲਬ ਤੁਸੀਂ 20 ਸਾਲ ਦੇ ਲੱਗੋਗੇ। ਤੇ ਇਸ ਹਿਸਾਬ ਨਾਲ ਮੇਰਾ ਚਿਹਰਾ ਬਿਲਕੁਲ ਫਿੱਟ ਹੈ ਜੀ। ਤੇ ਕਮੈਂਟ ਔਰ ਲਾਈਕ ਜ਼ਰੂਰ ਕਰਿਓ ਜੀ ਚੈਨਲ ਨੂੰ। ਤੁਹਾਨੂੰ ਇੱਕ ਚੀਜ਼ ਵਧੀਆ ਫੇਰ ਦੱਸਾਂਗੇ। ਤਿੰਨ ਚੀਜ਼ਾਂ ਦਾ ਫੇਸ਼ੀਅਲ ਕਰਨਾ ਜੀ ਤੁਸੀਂ, ਹਨਾ। ਇੱਕ ਵਾਰ ਮੈਂ ਫੇਰ ਦੱਸ ਦਿੰਨੀ ਆ। ਇੱਕ ਤੁਸੀਂ ਲੈਣਾ ਵਿਟਾਮਿਨ ਈ ਦਾ ਕੈਪਸੂਲ, ਇੱਕ ਤੁਸੀਂ ਵਿਟਾਮਿਨ ਈ ਦਾ ਕੈਪਸੂਲ ਲੈਣਾ। ਨੰਬਰ 2 ਲੈਣਾ ਤੁਸੀਂ ਫਟਕੜੀ ਦਾ ਪਾਊਡਰ, ਜੋ ਕਿ ਮੈਂ ਪੀਸ ਕੇ ਰੱਖਿਆ ਹੋਇਆ ਪਹਿਲਾਂ ਹੀ ਛਾਣ ਕੇ, ਹਨਾ। ਔਰ ਤੀਸਰੀ ਚੀਜ਼ ਤੁਸੀਂ ਵਿੱਚ ਮਿਕਸ ਕਰਨੀ ਹੈ ਜੀ ਨਾਰੀਅਲ ਤੇਲ। ਤਿੰਨ ਚੀਜ਼ਾਂ ਦੇ ਨਾਲ ਤੁਸੀਂ ਫੇਸ਼ੀਅਲ ਕਰਨਾ। ਡੇਲੀ ਤੁਸੀਂ 5 ਮਿੰਟ ਦੀ ਮਸਾਜ ਕਰ ਲਓ, ਤੁਸੀਂ ਮੇਰੇ ਤੋਂ ਲਿਖ ਕੇ ਲੈ ਲਓ, ਤੁਹਾਡਾ ਚਿਹਰਾ ਇੰਨਾ ਸਾਫ਼ ਹੋਣਾ, ਕੋਈ ਦਾਗ ਨਹੀਂ ਹੋਣਾ ਵਿੱਚ, ਔਰ ਬਿਲਕੁਲ ਤੁਹਾਡਾ ਚਿਹਰਾ ਐਂ ਲੱਗੂਗਾ ਜਿਵੇਂ ਨੈਚੁਰਲੀ ਹੈ, ਹਨਾ, ਜਿਵੇਂ ਤੁਸੀਂ 20 ਸਾਲ ਦੇ ਹੈ। ਵੀ 40 ਸਾਲ ਦੇ ਹੁੰਦੇ ਹੋਏ ਵੀ, 45 ਸਾਲ ਦੇ ਹੁੰਦੇ ਹੋਏ ਵੀ ਤੁਸੀਂ 20 ਸਾਲ ਦੇ ਨਜ਼ਰ ਆਓਗੇ। ਤੇ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਓ ਜੀ। Bye bye, take care.